ਸਫਾਈ ਅਤੇ ਸੀਵਰੇਜ ਮੈਨ ਯੂਨੀਅਨ ਦਾ ਸੰਘਰਸ਼ ਲਿਆਇਆ ਰੰਗ, ਸੂਬਾ ਸਰਕਾਰ ਨੇ ਠੇਕੇਦਾਰ ਪ੍ਰਥਾ ਖਤਮ ਕਰ ਮੁਲਾਜ਼ਮਾਂ ਨੂੰ ਕੀਤਾ ਡੀਸੀ ਅੰਡਰ, ਮੁਲਾਜ਼ਮਾਂ ਸੂਬਾ ਸਰਕਾਰ ਦਾ ਕੀਤਾ ਧੰਨਵਾਦ, ਕੈਬਨਿਟ ਮੰਤਰੀ ਲਾਲਚੰਦ ਕਟਾਰੁਚਕ ਨੇ ਵੰਡੇ ਨਿਯੁਕਤੀ ਪੱਤਰ। ਪਠਾਨਕੋਟ ਨਗਰ ਨਿਗਮ 'ਚ ਕੰਮ ਕਰ ਰਹੇ ਸਫਾਈ ਸੇਵਕ ਅਤੇ ਸੀਵਰੇਜ ਮੈਨ ਪਿਛਲੇ ਲੰਬੇ ਸਮੇਂ ਤੋਂ ਠੇਕੇਦਾਰੀ ਪ੍ਰਥਾ ਦੇ ਖਿਲਾਫ ਸੰਘਰਸ਼ ਕਰ ਰਹੇ ਸਨ, ਜਿਸ ਦਾ ਅੱਜ ਉਹਨਾਂ ਨੂੰ ਫਲ ਮਿਲਦਾ ਹੋਇਆ ਦਿਸ ਰਿਹਾ ਹੈ। ਅੱਜ ਸੂਬਾ ਸਰਕਾਰ ਵੱਲੋਂ ਸਫਾਈ ਸੇਵਕਾਂ ਅਤੇ ਸੀਵਰੇਜ ਮੈਨਾਂ ਨੂੰ ਠੇਕੇਦਾਰੀ ਪ੍ਰਥਾ ਤੋਂ ਬਾਹਰ ਕੱਢ ਕੰਟਰੈਕਟ ਬੇਸ ਤੇ ਕੀਤਾ ਗਿਆ ਹੈ, ਜਿਸ ਦੇ ਚੱਲਦੇ ਇਹਨਾਂ ਮੁਲਾਜ਼ਮਾਂ ਵੱਲੋਂ ਸੂਬਾ ਸਰਕਾਰ ਦਾ ਧੰਨਵਾਦ ਕੀਤਾ ਗਿਆ। ਇਸ ਸਬੰਧੀ ਜਦ ਮੁਲਾਜ਼ਮਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ, ਪਿਛਲੇ ਲੰਬੇ ਸਮੇਂ ਤੋਂ ਸਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ ਕਿ ਸਾਨੂੰ ਠੇਕੇਦਾਰੀ ਪ੍ਰਥਾ ਤੋਂ ਬਾਹਰ ਕੱਢ ਕੰਟਰੈਕਟ ਬੇਸ ਤੇ ਕੀਤਾ ਜਾਵੇ ਤਾਂ ਜੋ ਉਹਨਾਂ ਦਾ ਰੈਗੂਲਰ ਹੋਣ ਦਾ ਰਸਤਾ ਖੁੱਲ੍ਹ ਸਕੇ, ਜਿਸ ਦੇ ਚੱਲਦੇ ਅੱਜ ਸੂਬਾ ਸਰਕਾਰ ਵੱਲੋਂ ਸਾਨੂੰ ਕੰਟਰੈਕਟ ਬੇਸ ਤੇ ਕਰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ, ਜਿਸ ਲਈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਦੂਜੇ ਪਾਸੇ ਜਦ ਇਸ ਸਬੰਧੀ ਨਿਯੁਕਤੀ ਪੱਤਰ ਦੇਣ ਪਹੁੰਚੇ ਕੈਬਨਿਟ ਮੰਤਰੀ ਲਾਲਚੰਦ ਕਟਾਰੁਚਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹਨਾਂ ਸਫਾਈ ਸੇਵਕਾਂ ਦੀ ਪਿਛਲੇ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀ ਕਿ ਇਹਨਾਂ ਨੂੰ ਠੇਕੇਦਾਰੀ ਪ੍ਰਥਾ ਤੋਂ ਬਾਹਰ ਕੱਢ ਕੰਟਰੈਕਟ ਬੇਸ ਤੇ ਕੀਤਾ ਜਾਵੇ ਤਾਂ ਜੋ ਇਹਨਾਂ ਮੁਲਾਜ਼ਮਾਂ ਦਾ ਰੈਗੂਲਰ ਹੋਣ ਦਾ ਰਸਤਾ ਖੁੱਲ੍ਹ ਸਕੇ, ਜਿਸ ਦੇ ਚੱਲਦੇ ਸੂਬਾ ਸਰਕਾਰ ਵੱਲੋਂ ਇਹਨਾਂ ਦੀ ਮੰਗ ਮੰਨਦੇ ਹੋਏ ਇਹਨਾਂ ਮੁਲਾਜ਼ਮਾਂ ਨੂੰ ਕੰਟਰੈਕਟ ਬੇਸ ਤੇ ਕਰ ਨਿਯੁਕਤੀ ਪੱਤਰ ਦਿੱਤੇ ਗਏ ਹਨ।
ਮੈਂ ਸਮਝਦਾ ਵੀ ਅੱਜ ਬੜਾ ਅ, ਭਾਗਾਂ ਭਰਾ ਦਿਨ ਆ, ਖਾਸ ਕਰਕੇ ਉਹਨਾਂ ਪਰਿਵਾਰਾਂ ਲਈ ਅ, ਜਿਹੜੇ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਪਠਾਨਕੋਟ ਦੇ ਅੰਦਰ ਅ, ਕੰਮ ਕਰ ਰਹੇ ਸਨ, ਪਰ ਬਿਲਕੁਲ ਆਊਟਸੋਰਸਿੰਗ ਸੀਗੇ। ਸੋ ਅੱਜ ਦਾ ਮਤਲਬ ਜਿਹੜਾ ਇਹ ਫੰਕਸ਼ਨ ਹੈ, ਇਹ ਬੜਾ ਇਤਿਹਾਸਕ ਹੈ ਕਿ ਪੰਜਾਬ ਸਰਕਾਰ ਨੇ ਚਾਰ ਸੌ ਉਨਤਾਲੀ ਸਾਡੇ ਅ, ਪ- ਪਠਾਨਕੋਟ ਦੇ ਵੱਖ-ਵੱਖ ਵਾਰਡਾਂ ਦੇ ਵੱਖ-ਵੱਖ ਇਲਾਕਿਆਂ ਤੋਂ ਜਿਹੜੇ ਕੰਮ ਕਰਦੇ ਵਰਕਰ ਨੇ, ਅ, ਜਿਨ੍ਹਾਂ ਦੇ ਵਿੱਚ ਲਗਭਗ ਪੌਣੇ ਚਾਰ ਸੌ ਦੇ ਕਰੀਬ ਸਫਾਈ ਸੇਵਕ ਨੇ ਤੇ ਪੈਂਹਠ ਸੱਤਰ ਜਿਹੜੇ ਆ ਉਹ ਅ, ਜਿਹੜੇ ਆ ਸੀਵਰਮੈਨ ਨੇ। ਸੋ ਟੋਟਲ ਚਾਰ ਸੌ ਉਨਤਾਲੀ ਵਿਅਕਤੀ ਜਿਹੜੇ ਆ ਉਹ ਅੱਜ ਆਊਟਸੋਰਸਿੰਗ ਚੋਂ ਕੱਢ ਕੇ ਅੱਜ ਉਹ ਕੰਟਰੈਕਟ ਦੇ ਵਿੱਚ ਜਿਹੜੇ ਆ ਉਹ ਸਰਕਾਰ ਨੇ ਲੈ ਲਏ ਆ। ਸੋ ਅੱਜ ਉਹਨਾਂ ਨੂੰ ਇੱਥੇ ਨਿਯੁਕਤੀ ਪੱਤਰ ਦਿੱਤੇ ਗਏ ਆ। ਸੋ ਮੇਰੀਆਂ ਅ, ਦਿਲੋਂ ਮੁਬਾਰਕਾਂ ਨੇ ਇਹਨਾਂ ਪਰਿਵਾਰਾਂ ਲਈ। ਇਹ ਉਸ ਪੌੜੀ ਤੇ ਚੜ੍ਹ ਗਏ ਆ ਵੀ ਜਿਹੜੇ ਆਉਣ ਵਾਲੇ ਸਮੇਂ 'ਚ ਜਿਨ੍ਹਾਂ ਦੇ ਪੱਕੇ ਹੋਣ ਦੀਆਂ ਵੀ ਜਿਹੜੀਆਂ ਨੇ ਉਹ ਅ, ਮਤਲਬ ਮੈਂ ਸਮਝਦਾ ਵੀ ਅ, ਭਵਿੱਖ ਨੇ। ਸੋ ਹੁਣ ਇਹਨਾਂ ਦਾ ਬਕਾਇਦਾ ਜਿਹੜਾ ਈਪੀਐਫ ਕੱਟਿਆ ਜਾਂਦਾ, ਪੀਐਫ ਕੱਟਿਆ ਜਾਂਦਾ ਜਾਂ ਜੋ ਵੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰ ਦੀ ਲਾਇਬਿਲਿਟੀ ਆ, ਹੁਣ ਇਹ ਠੇਕੇਦਾਰੀ ਸਿਸਟਮ 'ਚ ਨਹੀਂ ਬਲਕਿ ਹੁਣ ਸਰਕਾਰ ਦੇ ਘੇਰੇ 'ਚ ਆ ਗਿਆ। ਸੋ ਅ, ਇਹਦੇ ਨਾਲ ਪਠਾਨਕੋਟ ਦੇ ਅੰਦਰ ਜਿਹੜਾ ਸਫਾਈ ਦਾ ਕੰਮ ਹੈ ਜਾਂ ਸੀਵਰ ਦਾ ਜੋ ਕੰਮ ਹੈ, ਮੈਂ ਸਮਝਦਾ ਵੀ ਉਹਨੂੰ ਵੀ ਬੜਾ ਵੱਡਾ ਬੂਸਟ ਮਿਲੇਗਾ। ਸੋ ਸਭ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ ਔਰ ਇਸ ਇਤਿਹਾਸਕ ਪਲ ਦੇ ਉੱਤੇ ਮੈਂ ਇਹੀ ਗੱਲ ਕਹਾਂਗਾ ਕਿ ਅਸੀਂ ਬਿਨਾਂ ਕਿਸੇ ਪੱਖਪਾਤ ਤੋਂ ਅ, ਆਪਣੇ ਜ਼ਿਲ੍ਹੇ ਨੂੰ, ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਸੋ ਜਿੱਥੇ ਇਹਨਾਂ ਪਰਿਵਾਰਾਂ ਨੂੰ ਮੁਬਾਰਕਾਂ, ਇਹਨਾਂ ਵਿਅਕਤੀਆਂ ਨੂੰ ਮੁਬਾਰਕਾਂ, ਉਹਦੇ ਨਾਲ ਦੇ ਨਾਲ ਕਾਰਪੋਰੇਸ਼ਨ ਦੇ ਅ, ਜਿਹੜੇ ਸਮਸਤ ਅਧਿਕਾਰੀ ਸਾਹਿਬਾਨ ਨੇ, ਮੇਰੇ ਨਾਲ ਅ, ਸਾਡੇ ਆਈਏਐਸ ਅਫਸਰ, ਕਮਿਸ਼ਨਰ ਪਠਾਨਕੋਟ ਕਾਰਪੋਰੇਸ਼ਨ ਅੰਕੁਰ ਜੀ ਔਰ ਅ, ਭੂਤੀ ਸ਼ਰਮਾ ਜੀ, ਜਿਹੜੇ ਸਾਡੇ ਹਲਕਾ ਇੰਚਾਰਜ ਨੇ, ਔਰ ਸਾਡੇ ਅ, ਕਾਰਪੋਰੇਸ਼ਨ ਦੇ ਮੇਅਰ ਔਰ ਜਿੰਨੇ ਵੀ ਇੱਥੇ ਕੌਂਸਲਰ ਅੱਜ ਆਏ ਆ, ਅ, ਉਹਨਾਂ ਦਾ ਵੀ ਅ, ਸਭ ਨੂੰ ਮੁਬਾਰਕਾਂ। ਸੋ ਅ, ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਕ ਦਿਨ ਆ। ਸੋ ਲਗਾਤਾਰ ਰੁਜ਼ਗਾਰ ਦੇ ਸਵਾਲ ਦੇ ਉੱਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਹਰ ਰੋਜ਼ ਤੁਸੀਂ ਦੇਖਦੇ ਹੋ ਵੱਖ-ਵੱਖ ਮਹਿਕਮਿਆਂ ਦੇ ਅੰਦਰ ਅ, ਨਿਯੁਕਤੀ ਪੱਤਰ ਮਿਲ ਰਿਹਾ ਲੋਕਾਂ ਨੂੰ ਔਰ ਇਹ ਰੁਜ਼ਗਾਰ ਜਿਹੜਾ ਮਿਲ ਰਿਹਾ ਹੈ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ ਮਿਲ ਰਿਹਾ। ਮੈਨੂੰ ਲੱਗਦਾ ਵੀ ਇੱਕ ਨਵੀਂ ਅ, ਉਮੀਦ ਪੰਜਾਬ ਦੇ ਲੋਕਾਂ ਦੇ ਅੰਦਰ ਜਾਗੀ ਹੈ। ਸੋ ਮਾਨਯੋਗ ਮੁੱਖ ਮੰਤਰੀ ਲਗਾਤਾਰ ਅ, ਪੰਜਾਬ ਨੂੰ ਬੁਲੰਦੀਆਂ ਤੇ ਲਿਆਉਣ ਦੇ ਲਈ ਕੰਮ ਕਰ ਰਹੇ ਆ। ਸੋ ਅੱਜ ਦੇ ਅ, ਜਿੰਨੇ ਵੀ ਪਰਿਵਾਰਾਂ ਨੂੰ, ਜਿੰਨੇ ਵੀ ਵਿਅਕਤੀਆਂ ਨੂੰ ਕੰਟਰੈਕਟ ਦੇ ਵਿੱਚ ਲਿਆ ਕੇ ਜਿਹੜਾ ਉਹਨਾਂ ਨੂੰ ਨਿਯੁਕਤੀ ਪੱਤਰ ਮਿਲਿਆ, ਇਹਨਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਜਿਹੜੇ ਅਹ, ਠੇਕੇਦਾਰੀ ਪ੍ਰਥਾ ਵਿੱਚ ਕਰ ਰਹੇ ਨੇ ਮੁਲਾਜ਼ਮ ਕੰਮ, ਉਹਨਾਂ ਵੱਲੋਂ ਵੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕੰਟਰੈਕਟ ਬੇਸ ਤੇ ਕੀਤਾ ਜਾਏ।
ਨਹੀਂ, ਲਾਜ਼ਮੀ। ਤੁਸੀਂ ਦੇਖਿਆ ਪਿਛਲੇ ਸਮੇਂ ਦੇ ਅੰਦਰ ਬਾਰਾਂ ਹਜ਼ਾਰ ਸੱਤ ਸੌ ਅ, ਜਿਹੜੇ ਐਜੂਕੇਸ਼ਨ ਮਹਿਕਮੇ ਦੇ ਅੰਦਰ ਅਠਾਰਾਂ ਅਠਾਰਾਂ, ਉੱਨੀ ਉੱਨੀ, ਪੰਦਰਾਂ ਪੰਦਰਾਂ ਸਾਲ ਤੋਂ ਜਿਹੜੇ ਸਿੱਖਿਆ ਪ੍ਰੋਵਾਈਡਰ ਜਾਂ ਇਸ ਕਿਸਮ ਦੇ ਜਿਹੜੇ ਅ, ਅਧਿਆਪਕ ਕੰਮ ਮਤਲਬ ਕਰਦੇ ਸਨ, ਬਾਰਾਂ ਹਜ਼ਾਰ ਸੱਤ ਸੌ ਅ, ਜਿਹੜਾ ਕੱਚੇ ਅਧਿਆਪਕ ਪੱਕੇ ਕੀਤੇ ਆ। ਸੋ ਇਸ ਤਰ੍ਹਾਂ ਲਗਾਤਾਰ ਵੱਖ-ਵੱਖ ਮਹਿਕਮਿਆਂ ਦੇ ਅੰਦਰ ਜਿਹੜੀ ਸਬ ਕਮੇਟੀ ਬਣੀ ਹੈ ਸਰਕਾਰ ਵੱਲੋਂ, ਉਹਨੂੰ ਅ, ਥੱਲੋਂ ਜਿਹੜੀ ਫੀਡਬੈਕ ਮਿਲ ਰਹੀ ਹੈ, ਉਹਦੇ ਆਧਾਰ ਤੇ ਪੱਕੇ ਕਰਨ ਦੀ ਪ੍ਰਕਿਰਿਆ ਜਿਹੜੀ ਹੈ ਪੰਜਾਬ 'ਚ ਲਗਾਤਾਰ ਜਾਰੀ ਹੈ।
ਆਇਆ ਰੈਲੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਦਾ ਸਾਨੂੰ ਤੋਹਫਾ ਦਿੱਤਾ ਗਿਆ। ਇਹ ਜਿੰਨਾ ਵੀ ਕੰਮ ਹੋਇਆ, ਸਾਡੀ ਅਖਿਲ ਭਾਰਤੀ ਮਜ਼ਦੂਰ ਯੂਨੀਅਨ, ਸਾਡੇ ਪ੍ਰਧਾਨ ਕੱਟੋ ਪ੍ਰਧਾਨ ਜੀ, ਬੱਬੀ ਜੀ, ਦਿਨੇਸ਼ ਜੀ, ਸਾਡੇ ਦਰੋਗਾ ਇੰਸਪੈਕਟਰ ਜੀ, ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਦੀ ਮਿਹਨਤ ਸਦਕਾ ਸਾਨੂੰ ਅੱਜ ਅਪਾਇੰਟਮੈਂਟ ਲੈਟਰ ਮਿਲਣ ਜਾ ਰਹੇ ਨੇ। ਪੂਰੇ ਹੀ ਜਿੰਨੇ ਵੀ ਮੁਲਾਜ਼ਮ ਮਿਲਣ ਜਾ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਸਾਡੇ ਲਈ, ਸਾਡੇ ਪਰਿਵਾਰਾਂ ਲਈ। ਇਹ ਸਰਕਾਰ ਨੇ ਸੋਚਿਆ। ਅਸੀਂ ਵੀ ਤਾਂ ਵਾਅਦਾ ਕਰਦੇ ਹਾਂ ਵੀ ਮੇਰੇ ਸਾਡੇ ਜਿੰਨੇ ਵੀ ਕਰਮਚਾਰੀ ਹੋਣਗੇ, ਇਮਾਨਦਾਰੀ ਨਾਲ ਕੰਮ ਕਰਨਗੇ। ਇੱਥੇ ਤੱਕ ਪਹੁੰਚਾਉਣ ਲਈ ਸਾਡੇ ਚੰਦਨ ਗਰੇਵਾਲ ਜੀ, ਜਿਹੜੇ ਸਫਾਈ ਆਯੋਗ ਦੇ ਚੇਅਰਮੈਨ ਨੇ, ਉਹਨਾਂ ਦਾ ਯੋਗਦਾਨ ਵੀ ਹੈਗਾ ਤੇ ਮੇਅਰ ਸਾਹਿਬ ਹੋ ਗਏ ਸਾਡੇ, ਇਹਨਾਂ ਸਾਰਿਆਂ ਦੇ ਸਦਕਾ ਹੀ, ਨਾਲ ਸਾਡੇ ਜਿਹੜੇ ਅਫਸਰ ਨੇ, ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਤੇ ਅੱਜ ਸਾਨੂੰ ਅਪਾਇੰਟਮੈਂਟ ਮਿਲਣ ਜਾ ਰਹੇ ਨੇ। ਮੈਂ ਬਹੁਤ ਹੀ ਖੁਸ਼ ਨਸੀਬ ਹਾਂ ਅਸੀਂ। ਹੁਣ ਇੱਕ ਬੇਨਤੀ ਇਹ ਆ ਵੀ ਪੰਜਾਬ ਸਰਕਾਰ ਜਿੱਦਾਂ ਸਾਨੂੰ ਅੱਜ ਡੀਸੀ ਰੇਟ ਤੇ ਕਰ ਰਹੀ ਹੈ, ਸਾਡੀ ਬੇਨਤੀ ਹੈ ਕਿ ਸਾਨੂੰ ਜਲਦ ਤੋਂ ਜਲਦ ਪੱਕਾ ਵੀ ਕੀਤਾ ਜਾ ਸਕੇ ਤਾਂ ਜੋ ਅਸੀਂ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਕਰ ਸਕੀਏ।
ਪਠਾਨਕੋਟ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਤੋਹਫਾ ਮਿਲਿਆ, ਵੀ ਜਿਹੜੀ ਦੋ ਹਜ਼ਾਰ ਇੱਕੀ ਦੀ ਅਸੀਂ ਲੜਾਈ ਲੜਨ ਦੇ ਸੀ ਕਿ ਸੀਵਰਮੈਨ ਤੇ ਸਫਾਈ ਸੇਵਕ ਜਿਹੜੀ ਠੇਕੇਦਾਰੀ ਪ੍ਰਥਾ ਬੰਦ ਹੋਣੀ ਚਾਹੀਦੀ ਆ। ਪੰਜਾਬ ਸਰਕਾਰ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਪਠਾਨਕੋਟ ਦੇ ਵਿੱਚ ਸੀਵਰਮੈਨਾਂ ਦੇ ਉੱਤੋਂ, ਸਫਾਈ ਸੇਵਕਾਂ ਦੇ ਉੱਤੋਂ ਠੇਕੇਦਾਰੀ ਪ੍ਰਥਾ ਬੰਦ ਕਰਕੇ ਕੰਟਰੈਕਟ ਤੇ ਕੀਤੇ ਆ। ਇਹ ਜਿਹੜਾ ਉਪਰਾਲਾ ਸਾਡਾ ਕਾਫੀ ਲੰਬੇ ਸਮੇਂ ਤੋਂ ਹੀ ਔਰ ਸਾਡੀ ਪੁਰਜ਼ੋਰ ਮੰਗ ਵੀ ਉਹੀ ਵੀ ਜਿਹੜਾ ਸਾਡੇ ਸਮਾਜ ਤੇ ਜਿਹੜਾ ਸਫਾਈ ਸੇਵਕਾਂ ਤੇ ਸੀਵਰਮੈਨਾਂ ਦੀ ਜਿਹੜੀ ਠੇਕੇਦਾਰੀ ਥੋਪੀ ਦੀ ਆ, ਇਹਨੂੰ ਹਟਾਇਆ ਜਾਏ। ਔਰ ਸਾਡੇ ਮਾਨਯੋਗ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਔਰ ਸਾਡੇ ਜ਼ਿਲ੍ਹੇ ਦੇ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਜੀ, ਸੁਨੀਲ ਗੁਪਤਾ ਜੀ ਔਰ ਸਾਡੇ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਔਰ ਮੇਅਰ ਸਾਹਿਬ, ਸਾਡੇ ਪੰਜਾਬ ਪ੍ਰਧਾਨ ਮਹਾਸੰਘ ਦੇ ਸ਼੍ਰੀ ਗੁਰਮੇਜ ਜੀ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਪਠਾਨਕੋਟ ਦੇ ਵਿੱਚ ਮੁਲਾਜ਼ਮਾਂ ਦੇ ਕਾ- ਕਾਫੀ ਖੁਸ਼ੀ ਦੀ ਲਹਿਰ ਆ। ਔਰ ਲਹਿਰ ਇਸ ਕਰਕੇ ਵੀ ਜਿਹੜੀ ਸਾਡੇ ਠੇਕੇਦਾਰੀ ਜਿਹੜੀ ਪ੍ਰਥਾ ਬੰਦ ਹੋਈ ਆ, ਮੁਲਾਜ਼ਮ ਕੰਟਰੈਕਟ ਦੇ ਕੀਤੇ ਆ। ਮੈਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ, ਆਪਣੇ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਵਾਲਮੀਕ ਸਮਾਜ ਨੂੰ ਇੱਕ ਅੱਛਾ ਤਰੀਕਾ ਜੀਣ ਦਾ ਦਿੱਤਾ ਵਾ। ਔਰ ਮੈਂ ਆਪਣੇ ਮੇਅਰ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਗੁਰਮੇਜ ਹੋਣਾਂ ਦਾ, ਮੰਤਰੀ ਸਾਹਿਬ ਦਾ, ਵਿਭੂਤੀ ਸ਼ਰਮਾ ਹੋਣਾਂ ਦਾ ਬਹੁਤ ਬਹੁਤ thanks ਕਰਨਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਸਾਡੇ ਸਮਾਜ ਤੋਂ ਠੇਕੇਦਾਰੀ ਪ੍ਰਥਾ ਬੰਦ ਕੀਤੀ ਆ।
ਸਰ, ਕੰਟਰੈਕਟ ਬੇਸ ਤੋਂ ਪੱਕੇ ਕਰਨ ਵਾਸਤੇ ਵੀ ਕੋਈ ਪ੍ਰਪੋਜ਼ਲ ਬਣਾਈ ਗਈ ਹੈ?
ਹਾਂ, ਪ੍ਰਪੋਜ਼ਲ ਇਹ ਹੈ ਵੀ ਜਿੰਨਾ ਚਿਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿੰਨਾ ਚਿਰ ਜਿਹੜੀ ਠੇਕੇਦਾਰ ਦੀ ਲੇਬਰ ਇਹ ਪੱਕੇ ਨਹੀਂ ਹੋ ਸਕਦੇ। ਇਸ ਕਰਕੇ ਸਾਡੀ ਮੰਗ ਹੀ ਇਹੋ ਹੀ ਵੀ ਪਹਿਲੇ ਆਪਾਂ ਕੰਟਰੈਕਟਰ ਦੇ ਹੋਈਏ, ਫਿਰ ਅਸੀਂ ਪੱਕੇ ਹੋਈਏ। ਮੈਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਦੋ ਹਜ਼ਾਰ ਸਤਾਈ ਤੋਂ ਪਹਿਲੇ ਪਹਿਲੇ ਪੂਰੇ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਜਿਹੜੇ ਤੁਸੀਂ ਕੰਟਰੈਕਟਰ ਦੇ ਕੀਤੇ ਆ, ਇਹਨਾਂ ਨੂੰ ਪੱਕੇ ਕਰਨ ਦੀ ਮੈਂ ਬੇਨਤੀ ਕਰਨਾ, ਤਾਂ ਜੋ ਇਹ ਜਿਹੜਾ ਗਰੀਬ ਤਬਕਾ ਵਾ ਵਿਚਾਰਾ ਆਪਣੀ ਫੈਮਿਲੀ ਦਾ ਚੰਗੇ ਤਰੀਕੇ ਨਾਲ ਪਾਲਣ ਪੋਸ਼ਣ ਕਰਨ। ਔਰ ਆਪਣੇ ਮੈਂ ਬੇਨਤੀ ਇਹ ਵੀ ਕਰਾਂਗਾ ਆਪਣੇ ਮੁਲਾਜ਼ਮਾਂ ਅੱਗੇ ਪੂਰੇ ਪੰਜਾਬ ਦੇ ਵੀ ਆਪਣੀ ਜਿਹੜੀ ਡਿਊਟੀ ਪੂਰੀ ਇਮਾਨਦਾਰੀ ਨਾਲ ਸਾਨੂੰ ਕਰਨੀ ਚਾਹੀਦੀ ਆ, ਤਾਂ ਜੋ ਜਿਹੜਾ ਸ਼ਹਿਰ ਹੈ, ਹਰ ਇੱਕ ਦਾ ਸ਼ਹਿਰ ਦਾ ਸੁਪਨਾ ਵੀ ਆਪਾਂ ਗ੍ਰੀਨ ਸ਼ਹਿਰ ਬਣਾਈਏ। ਸੌ ਬਾਹਠ ਬੰਦੇ ਜਿਹੜੇ ਸਫਾਈ ਸੇਵਕ, ਸਤੱਤਰ ਬੰਦੇ ਸੀਵਰਮੈਨ ਜਿਹੜੇ ਹੋਏ ਆ, ਜਿਹੜੇ ਬਾਕੀ ਬੰਦੇ ਸਾਡੇ ਰਹਿ ਗਏ ਆ, ਮੈਂ ਮੰਤਰੀ ਸਾਹਿਬ ਅੱਗੇ, ਕਮਿਸ਼ਨਰ ਸਾਹਿਬ ਅੱਗੇ, ਮੇਅਰ ਸਾਹਿਬ ਅੱਗੇ ਬੇਨਤੀ ਕਰਾਂਗਾ ਉਹਨਾਂ ਨੂੰ ਦੁਬਾਰਾ ਮਤੇ ਦੇ ਵਿੱਚ ਪਾ ਕੇ ਪੰਜਾਬ ਸਰਕਾਰ ਕੋਲ ਮਨਜ਼ੂਰੀ ਲਈ ਜਾਏ, ਤਾਂ ਜੋ ਉਹਨਾਂ ਦਾ ਵੀ ਜਿਹੜਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਹੋ ਸਕੇ।